ਕਾਫੀ ਸ਼ੱਕੀ ਘਰਾਂ 'ਚ ਜਿਨ੍ਹਾਂ ਦੇ ਅੱਗੇ ਵੀ ਪਰਚੇ ਆ ਜਾਂ ਕ੍ਰਿਮੀਨਲ ਜਿਹੜੇ ਇਹ ਵੇਚ ਰਹੇ ਆ, ਉਹਨਾਂ ਦੇ ਘਰਾਂ ਦੇ ਰੇਡ ਕੀਤੀ ਆ। ਪੂਰੇ ਕਾਗਜ਼ ਪੱਤਰ ਲਵਾਂਗੇ ਜਿਨ੍ਹਾਂ ਦੇ ਵੀ ਪਰਚੇ, ਇਹਨਾਂ ਦਾ ਰਿਕਾਰਡ ਫੋਲ ਰਹੇ ਆ ਵੀ ਇਹਨਾਂ ਨੇ ਮਕਾਨ ਬਣਾਏ ਕਿਵੇਂ ਆ, ਕੀ ਇਹਨਾਂ ਕੋਲ ਡਾਕੂਮੈਂਟੇਸ਼ਨ ਪੂਰੀ ਹੈਗੀ।
ਉਹ ਬੂਹਾ ਖੋਲੋ, ਉਹ ਬੂਹਾ ਖੋਲੋ।
ਅਜੇ ਸਰਚ ਚੱਲ ਰਹੀ ਹੈ ਸਾਡੀ, ਇੱਕ ਕਾਸੋ ਆਪਰੇਸ਼ਨ ਸੀ ਸਪੈਸ਼ਲ, ਦਸ ਤੋਂ ਲੈ ਕੇ ਦੋ ਵਜੇ ਤੱਕ ਚੱਲਣਾ ਹੈ। ਮਾਨਯੋਗ ਡੀ ਜੀ ਪੀ ਸਾਹਿਬ ਦੀਆਂ ਹਦਾਇਤਾਂ ਤੇ ਮਾਨਯੋਗ ਸਤਿੰਦਰ ਸਰ ਸਾਡੇ ਜਿਹੜੇ ਡੀ ਬਾਰਡਰ ਜ਼ੋਨ ਨੇ, ਐਸ ਐਸ ਪੀ ਸਰਦਾਰ ਮਨਿੰਦਰ ਸਿੰਘ, ਉਹਨਾਂ ਦੀਆਂ ਹਦਾਇਤਾਂ ਤੇ ਸਪੈਸ਼ਲ ਸਰਚ ਆਪਰੇਸ਼ਨ ਜਿਹੜਾ ਨਸ਼ਿਆਂ ਯੁੱਧ ਨਸ਼ਿਆਂ ਵਿਰੁੱਧ ਹੈ, ਉਹਦੇ ਸਬੰਧ 'ਚ ਕਾਸੋ ਆਪਰੇਸ਼ਨ ਚੱਲ ਰਿਹਾ। ਢੀਂਗਰਾ ਕਲੋਨੀ ਦੀਆਂ ਬਹੁਤ ਸ਼ਿਕਾਇਤਾਂ ਸੀ ਉਹਦੇ ਸਬੰਧ 'ਚ।
ਸਰ, ਢਿੰਗਰਾ ਕਲੋਨੀ 'ਚ ਅੱਜ ਕਿੰਨੇ ਕੁ ਲੋਕਾਂ ਦੇ ਘਰ ਰੇਡ ਕੀਤੀ ਗਈ ਹੈ ਤੇ ਕੁਝ ਬਰਾਮਦ ਵੀ ਹੋਇਆ ਇੱਥੇ ਜੀ ਪੁਲਿਸ ਨੂੰ?
ਉਹ ਅਜੇ ਮੈਂ ਕੁਝ ਸ਼ੋਅ ਨਹੀਂ ਕਰਾਂਗਾ, ਬਾਅਦ 'ਚ ਕਾਰਵਾਈ ਕਰਾਂਗੇ, ਤੁਹਾਨੂੰ ਦੱਸ ਦਿਆਂਗੇ। ਕਾਫੀ ਸ਼ੱਕੀ ਘਰਾਂ 'ਚ ਜਿਨ੍ਹਾਂ ਦੇ ਅੱਗੇ ਵੀ ਪਰਚੇ ਆ ਜਾਂ ਕ੍ਰਿਮੀਨਲ ਜਿਹੜੇ ਇਹ ਵੇਚ ਰਹੇ ਆ, ਉਹਨਾਂ ਦੇ ਘਰਾਂ ਦੇ ਰੇਡ ਕੀਤੀ ਆ। ਦਸ ਤੋਂ ਵੱਧ ਘਰ ਨੇ।
ਕੁਝ ਲੋਕ ਭੱਜਣ ਦੇ ਵਿੱਚ ਵੀ ਕਾਮਯਾਬ ਹੋਏ ਆ ਜੀ ਇਹਦੇ ਵਿੱਚ?
ਉਹ ਪੁਲਿਸ ਦੇ ਬਾਰੇ ਜਾਂ ਉਹਨਾਂ ਨੂੰ ਇਨਫੋਰਮੇਸ਼ਨ ਆ ਜਾਂ ਕੁਛ ਆ, ਭੱਜ ਗਏ ਆ, ਲੇਕਿਨ ਫੜ ਲਏ ਆ, ਦੋ ਦੋ ਚਾਰ ਸ਼ੱਕੀ ਫੜ ਵੀ ਲਏ ਆ।
ਅਕਸਰ ਇਹ ਇਲਾਕਾ ਜਿਹੜਾ ਸੁਰਖੀਆਂ ਦੇ ਵਿੱਚ ਰਹਿੰਦਾ ਆ, ਅ, ਕੀ ਲੱਗਦਾ ਵੀ ਲੋਕ ਹਟਦੇ ਨਹੀਂ ਹਜੇ ਵੀ ਨਸ਼ਾ ਵੇਚਣ ਤੋਂ, ਭਾਵੇਂ ਸਰਕਾਰ, ਪੰਜਾਬ ਪੁਲਿਸ ਲਗਾਤਾਰ ਤਤਪਰ ਹੈ ਜਿਸ ਨੂੰ ਲੈ ਕੇ?
ਨਹੀਂ, ਅਸੀਂ ਤਾਂ ਉਹਨਾਂ ਨੂੰ ਕਹਿ ਸਕਦੇ ਹਾਂ ਵੀ ਬਖਸ਼ਿਆ ਨਹੀਂ ਜਾਣਾ ਕੋਈ ਵੀ ਤੇ ਇਸ ਕੰਮ ਨੂੰ ਛੱਡ ਦੇਣ ਤੇ ਉਹਦੇ 'ਚ ਹੀ ਭਲਾ ਹੈ। ਪੂਰੇ ਕਾਗਜ਼ ਪੱਤਰ ਲਵਾਂਗੇ ਜਿਨ੍ਹਾਂ ਦੇ ਵੀ ਪਰਚੇ, ਇਹਨਾਂ ਦਾ ਰਿਕਾਰਡ ਫੋਲ ਰਹੇ ਹਾਂ ਵੀ ਇਹਨਾਂ ਨੇ ਮਕਾਨ ਬਣਾਏ ਕਿਵੇਂ ਆ, ਕੀ ਇਹਨਾਂ ਕੋਲ ਡਾਕੂਮੈਂਟੇਸ਼ਨ ਪੂਰੀ ਹੈਗੀ।
ਤੇ ਇੱਥੋਂ ਦੇ ਜਿਹੜੇ ਅ, ਹੈਗੇ ਨੇ ਮੋਤਬਰ, ਉਹਨਾਂ ਨੂੰ ਕੋਈ ਸੂਚਿਤ ਵੀ ਕੀਤਾ ਗਿਆ ਕਿ ਇਹਨਾਂ ਨੂੰ ਚੇਤਾਵਨੀ ਦਿੱਤੀ ਜਾਵੇ ਜੀ?
ਉਹ ਤੇ ਅਸੀਂ ਜਿਹੜੀਆਂ ਮੀਟਿੰਗਸ ਜਿੱਦਾਂ ਸੰਪਰਕ ਪ੍ਰੋਗਰਾਮ ਚੱਲਦੇ, ਉਹਨਾਂ 'ਚ ਵੀ ਇਹਨਾਂ ਨੂੰ ਵਾਰਨਿੰਗ ਲੈ ਲਓ, ਸੁਚੇਤ ਹਦਾਇਤ ਵੀ ਕਰਦੇ ਹਾਂ ਵੀ ਇਹ ਕੰਮ ਛੱਡ ਦਿਓ, ਚੰਗੇ ਰਹੋਗੇ।